ਹਾਂਜੀ, ਅੱਜ ਅਸੀਂ ਗੱਲ ਕਰਾਂਗੇ ਕੈਲਰੀ ਬਾਰੇ। ਸਾਡੇ ਸਰੀਰ ਲਈ ਕੈਲਰੀ ਦੀ ਕੀ ਜ਼ਰੂਰਤ ਹੈ? ਜਿਸ ਤਰ੍ਹਾਂ ਇੱਕ ਇੰਜਣ ਨੂੰ ਚਲਾਉਣ ਦੇ ਲਈ ਉਚਿਤ ਮਾਤਰਾ ਵਿੱਚ ਊਰਜਾ ਦੀ ਲੋੜ ਹੁੰਦੀ ਹੈ, ਉਸੇ ਤਰ੍ਹਾਂ ਮਨੁੱਖੀ ਸਰੀਰ ਨੂੰ ਚਲਾਉਣ ਦੇ ਲਈ ਜ਼ਿਆਦਾ ਮਾਤਰਾ ਵਿੱਚ ਊਰਜਾ ਚਾਹੀਦੀ ਹੈ। ਭੋਜਨ ਰਾਹੀਂ ਇਹ ਊਰਜਾ ਮਨੁੱਖੀ ਸਰੀਰ ਨੂੰ ਮਿਲਦੀ ਹੈ। ਸਾਨੂੰ ਭੋਜਨ ਦੀ ਜ਼ਰੂਰਤ ਬਾਲਣ ਦੇ ਰੂਪ ਵਿੱਚ ਹੁੰਦੀ ਹੈ, ਭਾਵ ਸਰੀਰ ਵਿੱਚ ਤਾਪ ਪੈਦਾ ਕਰਨ ਲਈ, ਗਰਮੀ ਪੈਦਾ ਕਰਨ ਲਈ, ਤਾਪਕ੍ਰਮ ਨੂੰ ਬਣਾਈ ਰੱਖਣ ਦੇ ਲਈ ਅਤੇ ਕੰਮ ਕਰਨ ਦੀ ਸ਼ਕਤੀ ਪੈਦਾ ਕਰਨ ਦੇ ਲਈ ਸਾਨੂੰ ਕੈਲਰੀ ਦੀ ਜ਼ਰੂਰਤ ਹੁੰਦੀ ਹੈ। ਜਦੋਂ ਅਸੀਂ ਕੋਈ ਕੰਮ ਨਾ ਕਰੀਏ ਅਤੇ ਸਿਰਫ ਆਰਾਮ ਕਰੀਏ ਜਾਂ ਨੀਂਦ ਲਈਏ, ਫਿਰ ਵੀ ਸਰੀਰ ਦੇ ਵਿੱਚ ਤਾਪ ਨੂੰ ਬਣਾਈ ਰੱਖਣ ਲਈ ਨਾਲ ਹੀ ਸਾਹ ਦੀ ਕਿਰਿਆ, ਦਿਲ ਦੀ ਧੜਕਣ, ਭੋਜਨ ਦੀ ਪਾਚਨ ਕਿਰਿਆ, ਇਹਨਾਂ ਤੋਂ ਇਲਾਵਾ ਸਰੀਰ ਦੇ ਅੰਦਰ ਚੱਲ ਰਹੀਆਂ ਅਨੇਕਾਂ ਕਿਰਿਆਵਾਂ ਵਿੱਚ ਬਰਾਬਰ ਸ਼ਕਤੀ ਖਾਰਜ ਹੁੰਦੀ ਰਹਿੰਦੀ ਹੈ। ਇਹਨਾਂ ਲਗਾਤਾਰ ਚੱਲਣ ਵਾਲੀਆਂ ਕਿਰਿਆਵਾਂ ਵਿੱਚ ਸਾਡੇ ਭੋਜਨ ਦਾ ਅੱਧ ਤੋਂ ਜ਼ਿਆਦਾ ਭਾਗ ਖਰਚ ਹੋ ਜਾਂਦਾ ਹੈ। ਜਦੋਂ ਅਸੀਂ ਨੀਂਦ ਵਿੱਚੋਂ ਜਾਗਦੇ ਹਾਂ ਤਾਂ ਭਾਵੇਂ ਬਿਸਤਰੇ ਵਿੱਚ ਹੀ ਬੈਠੇ ਰਹੀਏ, ਫਿਰ ਵੀ ਤਾਕਤ ਦਾ ਕੰਮ ਵੱਧ ਜਾਂਦਾ ਹੈ। ਜਦੋਂ ਚੱਲਣਾ ਫਿਰਨਾ ਅਤੇ ਕੰਮ ਅਤੇ ਮਿਹਨਤ ਕਰਨਾ ਸ਼ੁਰੂ ਕਰਦੇ ਹਾਂ ਤਾਂ ਹੋਰ ਵੀ ਜ਼ਿਆਦਾ ਤਾਕਤ ਦੀ ਜ਼ਰੂਰਤ ਹੁੰਦੀ ਹੈ। ਸਰੀਰ ਨੂੰ ਜਿਸ ਤਾਕਤ ਨਾਲ ਕੰਮ ਕਰਨਾ ਪੈਂਦਾ ਹੈ, ਉਸੇ ਤਾਕਤ ਦੇ ਅਨੁਸਾਰ ਭੋਜਨ ਦੀ ਵੀ ਜ਼ਰੂਰਤ ਹੁੰਦੀ ਹੈ। ਚਰਬੀ, ਕਾਰਬੋਹਾਈਡਰੇਟ ਆਦਿ ਸ਼ਕਤੀ ਉਤਪਾਦਨ ਦਾ ਹੀ ਕੰਮ ਕਰਦੇ ਹਨ, ਪਰੰਤੂ ਇਹ ਵੱਖ-ਵੱਖ ਮਾਤਰਾ ਵਿੱਚ ਸ਼ਕਤੀ ਦਾ ਉਤਪਾਦਨ ਕਰਦੇ ਹਨ। ਇਹਨਾਂ ਦੀ ਸ਼ਕਤੀ ਉਤਪਾਦਨ ਸਮਰੱਥਾ ਵੀ ਮਾਪੀ ਜਾਂਦੀ ਹੈ। ਇਸ ਮਾਪ ਵਿੱਚ ਇਹ ਗੱਲ ਦੇਖਣੀ ਹੁੰਦੀ ਹੈ ਕਿ ਕੋਈ ਖਾਦ ਤੱਤ ਕਿੰਨੀ ਮਾਤਰਾ ਵਿੱਚ ਗਰਮੀ ਪੈਦਾ ਕਰਦਾ ਹੈ। ਇਸੇ ਮਾਪ ਦਾ ਨਾਮ ਕੈਲਰੀ ਹੈ। ਦੂਸਰੇ ਸ਼ਬਦਾਂ ਵਿੱਚ ਇਸ ਨੂੰ ਤਾਪ ਇਕਾਈ ਜਾਂ ਤਾਪ ਊਰਜਾ ਵੀ ਕਿਹਾ ਜਾਂਦਾ ਹੈ। ਇਸ ਨੂੰ ਇਸ ਤਰ੍ਹਾਂ ਸਮਝਣਾ ਚਾਹੀਦਾ ਹੈ, ਇੱਕ ਤਾਪ ਇਕਾਈ ਓਨੇ ਨੂੰ ਹੀ ਕਹਿੰਦੇ ਹਨ ਜਿੰਨੀ ਗਰਮੀ ਨਾਲ 1 ਲੀਟਰ ਪਾਣੀ ਦਾ ਤਾਪਕ੍ਰਮ 1 ਡਿਗਰੀ ਸੈਂਟੀਗ੍ਰੇਡ ਤੱਕ ਵੱਧ ਜਾਏ। ਇਸ ਨੂੰ ਇਸ ਤਰ੍ਹਾਂ ਵੀ ਸਮਝਿਆ ਜਾ ਸਕਦਾ ਹੈ ਜਿਵੇਂ ਕਿ ਗੈਸ ਚੁੱਲ੍ਹੇ ਦੀ ਪੂਰੀ ਅੱਗ 'ਤੇ 1 ਲੀਟਰ ਪਾਣੀ 6 ਸਕਿੰਟ ਤੱਕ ਰੱਖਣ 'ਤੇ ਉਸਦਾ ਤਾਪਕ੍ਰਮ 1 ਡਿਗਰੀ ਸੈਂਟੀਗ੍ਰੇਡ ਵੱਧ ਜਾਂਦਾ ਹੈ ਅਤੇ ਮਿੱਟੀ ਦੇ ਤੇਲ ਦੇ ਸਟੋਵ 'ਤੇ ਰੱਖਿਆ ਹੋਇਆ ਪਾਣੀ ਉਬਲਣ ਵਿੱਚ 100 ਕੈਲਰੀ ਲੱਗ ਜਾਂਦੀ ਹੈ। 1 ਗ੍ਰਾਮ ਪ੍ਰੋਟੀਨ ਜਾਂ 1 ਗ੍ਰਾਮ ਕਾਰਬੋਹਾਈਡਰੇਟ ਨਾਲ ਸਰੀਰ ਨੂੰ 4 ਕੈਲਰੀ ਮਿਲਦੀਆਂ ਹਨ, ਜਦੋਂ ਕਿ 1 ਗ੍ਰਾਮ ਚਰਬੀ 9 ਕੈਲਰੀ ਦਿੰਦੀ ਹੈ। ਇਸ ਹਿਸਾਬ ਨਾਲ 100 ਗ੍ਰਾਮ ਚਰਬੀ ਤੋਂ ਓਨੀਆਂ ਕੈਲਰੀ ਮਿਲ ਜਾਂਦੀਆਂ ਹਨ ਜਿੰਨੀਆਂ ਕਿ 250 ਗ੍ਰਾਮ ਪ੍ਰੋਟੀਨ ਜਾਂ ਕਾਰਬੋਹਾਈਡਰੇਟ ਤੋਂ ਮਿਲਦੀਆਂ ਹਨ। ਭਾਵ ਚਰਬੀ ਪ੍ਰੋਟੀਨ ਅਤੇ ਕਾਰਬੋਹਾਈਡਰੇਟ ਦੇ ਮੁਕਾਬਲੇ ਦੁੱਗਣੀ ਤੋਂ ਵੀ ਜ਼ਿਆਦਾ ਗਰਮੀ ਪੈਦਾ ਕਰਦਾ ਹੈ।
ਹਰੇਕ ਵਿਅਕਤੀ ਨੂੰ ਉਸੇ ਦੇ ਆਪਣੇ ਹਿਸਾਬ ਨਾਲ ਜਾਂ ਉਮਰ ਦੇ ਜਲਵਾਯੂ ਦੇ ਆਧਾਰ 'ਤੇ ਕੈਲਰੀ ਦੀ ਲੋੜ ਹੁੰਦੀ ਹੈ। ਵੈਸੇ ਇੱਕ ਆਦਮੀ ਨੂੰ 2500 ਤੋਂ 3500 ਤੱਕ Calories ਚਾਹੀਦੀਆਂ ਹਨ ਅਤੇ ਇੱਕ ਔਰਤ ਨੂੰ 2100 ਤੋਂ 2500 ਤੱਕ ਕੈਲਰੀ ਦੀ ਜ਼ਰੂਰਤ ਹੁੰਦੀ ਹੈ। ਇਹਨਾਂ ਕੈਲਰੀ ਨੂੰ ਪ੍ਰਾਪਤ ਕਰਨ ਦੇ ਲਈ 350 ਗ੍ਰਾਮ ਚਰਬੀ ਜਾਂ 800 ਗ੍ਰਾਮ ਪ੍ਰੋਟੀਨ ਜਾਂ 800 ਗ੍ਰਾਮ ਕਾਰਬੋਹਾਈਡਰੇਟ ਖਰਚ ਹੁੰਦੇ ਹਨ। ਪਰ ਚਰਬੀ ਜਾਂ ਕੇਵਲ ਪ੍ਰੋਟੀਨ ਜਾਂ ਫਿਰ ਕਾਰਬੋਹਾਈਡਰੇਟ ਤੋਂ ਇਹ ਕੈਲਰੀ ਲੈਣਾ ਠੀਕ ਨਹੀਂ ਸਮਝਿਆ ਜਾਂਦਾ, ਕਿਉਂਕਿ ਸਾਡਾ ਪਾਚਨ ਤੰਤਰ ਪ੍ਰੋਟੀਨ, ਕਾਰਬੋਹਾਈਡਰੇਟ ਅਤੇ ਚਰਬੀ ਦੀ ਮਿਲੀ ਜੁਲੀ ਖੁਰਾਕ ਦਾ ਆਦੀ ਹੈ। ਕਿਸੇ ਇੱਕ ਖਾਦ ਨੂੰ ਪਚਾਉਣ ਲਈ ਉਹ ਅਸਮਰੱਥ ਰਹੇਗਾ। ਇਸ ਲਈ ਮਿਲੀ ਜੁਲੀ ਖੁਰਾਕ ਲੈਣੀ ਚਾਹੀਦੀ ਹੈ, ਜਿਵੇਂ ਕਿ ਅਸੀਂ ਰੋਜ਼ਾਨਾ ਲੈਂਦੇ ਹਾਂ। ਸੰਤੁਲਿਤ ਮਾਤਰਾ ਦੀ ਨਜ਼ਰ ਤੋਂ ਸਾਨੂੰ ਆਪਣੇ ਦੈਨਿਕ ਭੋਜਨ ਵਿੱਚ 900 ਤੋਂ 100 ਗ੍ਰਾਮ ਤੱਕ ਚਰਬੀ ਅਤੇ 360 ਤੋਂ ਲੈ ਕੇ 450 ਗ੍ਰਾਮ ਤੱਕ ਕਾਰਬੋਹਾਈਡਰੇਟ ਲੈਣਾ ਚਾਹੀਦਾ ਹੈ। ਇਸ ਦੇ ਨਤੀਜੇ ਤੋਂ ਸਾਨੂੰ ਪ੍ਰੋਟੀਨ ਤੋਂ 360 ਤੋਂ 400 ਗ੍ਰਾਮ ਕੈਲਰੀ, ਚਰਬੀ ਤੋਂ 720 ਤੋਂ 810 ਗ੍ਰਾਮ ਕੈਲਰੀ, ਕਾਰਬੋਹਾਈਡਰੇਟ ਤੋਂ 1.440 ਅਤੇ 1.880 ਗ੍ਰਾਮ ਕੈਲਰੀ ਮਿਲਣੀਆਂ ਚਾਹੀਦੀਆਂ ਹਨ। ਜੇਕਰ ਅਸੀਂ ਇਹ ਸਮਝ ਲਈਏ ਕਿ ਸਾਨੂੰ ਕਿੰਨੀ ਕੈਲਰੀ, ਕਿੰਨਾ ਕਾਰਬੋਹਾਈਡਰੇਟ ਅਤੇ ਕਿੰਨਾ ਪ੍ਰੋਟੀਨ ਚਾਹੀਦਾ ਹੈ, ਤਾਂ ਅਸੀਂ ਕਦੇ ਵੀ ਬਿਮਾਰ ਨਹੀਂ ਹੋ ਸਕਦੇ। ਅਤੇ ਸਾਨੂੰ ਇਹਨਾਂ ਤਿੰਨਾਂ ਚੀਜ਼ਾਂ ਤੋਂ ਜੋ ਸਾਨੂੰ ਊਰਜਾ ਚਾਹੀਦੀ ਹੈ, ਜੇਕਰ ਉਹ ਸਾਨੂੰ ਮਿਲਦੀ ਰਹੇ ਤਾਂ ਅਸੀਂ ਹਮੇਸ਼ਾ ਤੰਦਰੁਸਤ ਰਹਾਂਗੇ। ਇਸ ਲਈ ਤੁਸੀਂ ਹਮੇਸ਼ਾ ਕਾਰਬੋਹਾਈਡਰੇਟ, ਕੈਲਰੀ ਅਤੇ ਪ੍ਰੋਟੀਨ ਦੀ ਮਾਤਰਾ ਆਪਣੇ ਸਰੀਰ ਵਿੱਚ ਜ਼ਰੂਰ ਰੱਖੋ, ਬਰਾਬਰ ਮਾਤਰਾ ਵਿੱਚ ਰੱਖੋ ਅਤੇ ਰੋਜ਼ਾਨਾ ਇਹਨਾਂ ਤਿੰਨਾਂ ਚੀਜ਼ਾਂ ਦਾ ਸੇਵਨ ਜ਼ਰੂਰ ਕਰੋ। ਹੁਣ ਅਸੀਂ ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।